ਸਵਾਗਤ ਆ ਬਾਈ ਜੀ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਬਾਈ ਜੀ ਟਮਾਟਰ ਦੀ ਖੇਤੀ ਬਾਰੇ। ਮੈਂ ਇੱਕ ਕਿਸਾਨ ਵੀਰ ਦੇ ਖੇਤਾਂ ਦੇ ਵਿੱਚ ਪਹੁੰਚਿਆ ਹੋਇਆ, ਜਿਹਨੇ ਦੋ ਕਿੱਲੇ ਟਮਾਟਰ ਦੀ ਖੇਤੀ ਕੀਤੀ ਹੋਈ ਹੈ। ਟਮਾਟਰ ਦੀ ਪੈਦਾਵਾਰ ਇਸ ਵਾਰ ਬਹੁਤ ਜ਼ਿਆਦਾ ਵਧੀਆ ਪੈਦਾਵਾਰ ਹੈ ਟਮਾਟਰ ਦੀ, ਤੇ ਬਾਈ ਨੂੰ ਘੱਟ ਤੋਂ ਘੱਟ ਛੇ ਤੋਂ ਸੱਤ ਸਾਲ ਦਾ ਐਕਸਪੀਰੀਅੰਸ ਹੈ ਟਮਾਟਰ ਦੀ ਖੇਤੀ ਕਰਨ ਦਾ। ਤੇ ਸਭ ਤੋਂ ਵਧੀਆ ਗੱਲ ਤਾਂ ਬਾਈ ਜੀ ਟਮਾਟਰ ਦੀ ਖੇਤੀ ਕਰਨ ਦਾ ਤਰੀਕਾ ਦੇਖੋ ਬੰਦੇ ਦਾ। ਬੰਦੇ ਦੇ ਖੇਤਾਂ ਦੇ ਵਿੱਚ ਤੁਹਾਨੂੰ ਕਬਾੜ ਤਾਂ ਮਿਲਦਾ ਹੀ ਨਹੀਂ, ਕਿ ਬਹੁਤ ਜ਼ਿਆਦਾ ਘੱਟ ਮਾਤਰਾ ਦੇ ਵਿੱਚ ਕਬਾੜ ਹੈ। ਤਾਂ ਬੰਦੇ ਨੇ ਬਾਈ ਜੀ ਪਲਾਸਟਿਕ ਰੋਲ ਪੇਪਰ ਪਾ ਕੇ, ਪਲਾਸਟਿਕ ਪੇਪਰ ਪਾ ਕੇ ਫਿਰ ਜਿਹੜੀ ਟਮਾਟਰ ਦੀ ਖੇਤੀ ਆ ਉਹ ਕੀਤੀ ਹੋਈ ਆ। ਦੇਖੋ ਬਾਈ ਜੀ, ਟਮਾਟਰ ਦੀ ਜਿਹੜੀ ਪੈਦਾਵਾਰ ਆ ਬਹੁਤ ਅੱਛੀ ਪੈਦਾਵਾਰ ਹੈ, ਮੌਸਮੀ ਖੇਤੀ ਆ ਸਿਆਲ ਦੀ। ਤੇ ਆਹ ਦੇਖੋ, ਮੇਰੇ ਹੱਥ ਦੇ ਵਿੱਚ ਲਾਲ ਟਮਾਟਰ ਮੈਂ ਤੁਹਾਨੂੰ ਦਿਖਾ ਰਿਹਾ ਸੀ। ਤੇ ਆਹ ਦੇਖੋ ਬਾਈ ਜੀ, ਇਸ ਟਾਈਮ ਤੁਸੀਂ ਪੈਦਾਵਾਰ ਦੇਖੋ, ਟਮਾਟਰਾਂ ਦੇ ਬੂਟੇ ਨੇ ਜਿਹੜੇ ਉਹ ਭਰੇ ਹੋਏ ਨੇ, ਨੱਕੋ ਨੱਕ ਭਰੇ ਹੋਏ ਨੇ ਬਾਈ ਜੀ, ਬੂਟੇ ਟੁੱਟਣ ਵਾਲੇ ਹੋ ਰਹੇ ਨੇ। ਮੈਂ ਨਹੀਂ ਜਾਣਦਾ ਕਿ ਪੰਜ ਪੰਜ ਸੱਤ ਸੱਤ ਕਿਲੋ ਇੱਕ ਇੱਕ ਬੂਟੇ ਨੂੰ ਜਿਹੜਾ ਟਮਾਟਰ ਹੈ ਉਹ ਲੱਗਿਆ ਹੋਇਆ ਇਸ ਟਾਈਮ। ਜੇਕਰ ਮੈਂ ਮੰਡੀ ਦੇ ਪ੍ਰਾਈਸ ਦੀ ਗੱਲ ਕਰਾਂ ਤਾਂ ਮੰਡੀ ਦੇ ਵਿੱਚ ਟਮਾਟਰ ਦਾ ਰੇਟ ਬਾਈ ਜੀ ਪੰਦਰਾਂ ਤੋਂ ਵੀਹ ਰੁਪਏ ਕਿਲੋ ਮੰਡੀ ਦੇ ਵਿੱਚ ਵਿਕ ਰਿਹਾ। ਆਹ ਦੇਖੋ ਬਾਈ ਜੀ, ਇਹ ਟਮਾਟਰ ਪੱਕੇ ਪਏ ਨੇ ਤੇ ਬਾਈ ਜੀ ਸ਼ੁੱਧ ਪਿਓਰ ਲਾਲ ਟਮਾਟਰ ਹੈ, ਠੀਕ ਹੈ। ਤਾਂ ਆਹ ਦੇਖੋ, ਇਹ ਮੌਸਮੀ ਖੇਤੀ ਹੈ ਤੇ ਮੌਸਮ ਦੇ ਨਾਲ ਹੀ ਟਮਾਟਰ ਲਾਲ ਹੋਇਆ ਹੋਇਆ ਪੱਕ ਕੇ। ਤੇ ਬਾਈ ਜੀ ਇਦਾਂ ਦੀ ਖੇਤੀ ਤੁਸੀਂ ਵੀ ਕਰਿਆ ਕਰੋ, ਸਬਜ਼ੀ ਦੀ ਇੰਟਰਸਟ ਲਿਆ ਕਰੋ, ਸਬਜ਼ੀ ਭਾਜੀ ਖੇਤੀ, ਸਬਜ਼ੀ ਦੀ ਖੇਤੀ ਕਰਨ ਦਾ। ਤਾਂ ਆਹ ਦੇਖ ਸਕਦੇ ਹੋ ਤੁਸੀਂ ਇਸ ਵੀਡੀਓ ਦੇ ਵਿੱਚ ਬਾਈ ਜੀ ਲਾਲ ਟਮਾਟਰ ਹੈ। ਇੱਕ ਟਮਾਟਰ ਮੈਂ ਤੋੜ ਕੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਿਹਾ। ਬਾਈ ਜੀ ਬਹੁਤ ਵਧੀਆ ਪੈਦਾਵਾਰ ਹੈ। ਕਿਸਾਨ ਦੇਖੋ ਬਹੁਤ ਜ਼ਿਆਦਾ ਮਿਹਨਤ ਕਰਦਾ ਕਿਸਾਨ ਆਪਣੀ ਫਸਲ ਨੂੰ ਪੈਦਾ ਕਰਨ ਵਾਸਤੇ, ਆਪਣੀ ਫਸਲ ਦੀ ਦੇਖਭਾਲ ਕਰਨ ਵਾਸਤੇ ਬਹੁਤ ਹੀ ਜ਼ਿਆਦਾ ਮਿਹਨਤ ਕਰਦਾ ਹੈ। ਤਾਂ ਬਾਈ ਜੀ ਆਹ ਦੇਖੋ, ਤਾਂ ਬਹੁਤ ਅੱਛੀ ਪੈਦਾਵਾਰ ਹੈ ਟਮਾਟਰ ਦੀ ਤੇ ਲਾਲ ਪਿਆ ਬਾਈ ਜੀ ਟਮਾਟਰ। ਟਮਾਟਰ ਨੂੰ ਬਾਈ ਜੀ ਆਪਾਂ ਅਕਸਰ ਹੀ ਆਪਣੀਆਂ ਸਬਜ਼ੀਆਂ ਦੇ ਵਿੱਚ, ਆਪਾਂ ਆਪਣੇ ਘਰਾਂ ਦੇ ਵਿੱਚ ਯੂਜ਼ ਕਰਦੇ ਨੇ। ਬਹੁਤ ਸਾਰੇ ਲੋਕ ਚਟਣੀ ਕੁੱਟ ਕੇ ਖਾਂਦੇ ਨੇ ਟਮਾਟਰ ਦੀ, ਹੋਰ ਕਾਫੀ ਸਬਜ਼ੀਆਂ ਦੇ ਵਿੱਚ ਯੂਜ਼ ਹੁੰਦਾ ਟਮਾਟਰ। ਪਰ ਬਾਈ ਜੀ ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਟਮਾਟਰ ਦੀ ਪੈਦਾਵਾਰ ਕਿਸਾਨ ਕਿਵੇਂ ਕਰਦਾ ਤੇ ਕਿਸਾਨ ਦੀ ਜਿਹੜੀ ਮਿਹਨਤ ਹੈ ਟਮਾਟਰ ਦੀ ਪੈਦਾਵਾਰ ਕਰਨ ਦੇ ਵਿੱਚੋਂ ਕਿੰਨੀ ਕੁ ਮਿਹਨਤ ਆ। ਬਹੁਤ ਜ਼ਿਆਦਾ ਮਿਹਨਤ ਆ ਕਿਸਾਨ ਵੀਰੋ। ਤੇ ਆਪਾਂ ਅਕਸਰ ਮੰਡੀਆਂ ਦੇ ਵਿੱਚ ਜਾ ਕੇ ਕਹਿ ਦਿੰਨੇ ਆ ਕਿ ਪੰਦਰਾਂ ਤੋਂ ਵੀਹ ਰੁਪਏ ਕਿਲੋ ਟਮਾਟਰ ਦਾ ਰੇਟ ਬਹੁਤ ਜ਼ਿਆਦਾ ਹਨਾ, ਪਰ ਲੇਕਿਨ ਬਾਈ ਜੀ ਤੁਸੀਂ ਕਦੇ ਇਹ ਗੱਲ ਨੋਟ ਕੀਤੀ ਹੈ ਕਿ ਜਿਹੜਾ ਕਿਸਾਨ ਟਮਾਟਰ ਦੀ ਖੇਤੀ ਕਰਦਾ, ਜਿਹੜਾ ਕਿਸਾਨ ਟਮਾਟਰ ਦੀ ਪੈਦਾਵਾਰ ਉਗਾਉਂਦਾ ਹੈ, ਤਾਂ ਉਹਦੀ ਕਿੰਨੀ ਮਿਹਨਤ ਲੱਗਦੀ ਹੈ ਟਮਾਟਰ ਦੀ ਫਸਲ ਨੂੰ ਤਿਆਰ ਕਰਨ ਦੇ ਵਿੱਚ?
ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ, ਕੁਝ ਟਮਾਟਰ ਕੱਚੇ ਨੇ, ਕੁਝ ਪੱਕੇ ਨੇ। ਤਾਂ ਬਾਈ ਜੀ, ਇੱਕ ਇੱਕ ਬੂਟੇ ਨੂੰ ਘੱਟ ਤੋਂ ਘੱਟ ਸੱਤ ਤੋਂ ਅੱਠ ਕਿਲੋ ਟਮਾਟਰ ਲੱਗੇ ਹੋਏ ਨੇ ਤੇ ਬਾਈ ਜੀ, ਬੂਟੇ ਟੁੱਟਣ ਵਾਲੇ ਹੋ ਰਹੇ ਨੇ, ਨੱਕੋ ਨੱਕ ਟਮਾਟਰ ਜਿਹੜਾ ਉਹ ਪੱਕਿਆ ਪਿਆ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਬਾਈ ਜੀ, ਆ ਦੇਖੋ, ਟਮਾਟਰ ਖਰਾਬ ਹੋਣ ਤੋਂ, ਗਲਣ ਤੋਂ, ਟਮਾਟਰ ਹੁਣ ਬਰਸਾਤ ਦੇ ਵਿੱਚ ਗਲ ਜਾਂਦੇ ਨੇ ਟਮਾਟਰ, ਹਨਾ? ਜਿਹੜਾ ਟਮਾਟਰ ਥੱਲੇ ਡਿੱਗ ਗਿਆ ਉਹ ਖਰਾਬ ਹੋ ਜਾਂਦਾ। ਜਾਂ ਇਹ ਬਾਈ ਦਾ ਮੈਨੂੰ ਬਹੁਤ ਵਧੀਆ ਤਰੀਕਾ ਬਹੁਤ ਸੋਹਣਾ ਲੱਗਿਆ ਕਿ ਭਰਾ ਨੇ ਆਪਣੇ ਖੇਤਾਂ ਦੇ ਵਿੱਚ ਦੇਖੋ, ਬਹਾਈ ਕਰਕੇ ਜਦੋਂ ਇਹਦੀਆਂ ਔਲੀਆਂ ਪਾਈਆਂ ਨੇ, ਟਮਾਟਰ ਦੇ ਬੂਟੇ ਲਾਉਣ ਤੋਂ ਪਹਿਲਾਂ ਇਹਨਾਂ ਨੇ ਇੱਕ ਪਲਾਸਟਿਕ ਰੋਲ ਪਾਇਆ। ਪਲਾਸਟਿਕ ਰੋਲ ਦਾ ਬਾਈ ਜੀ ਬਹੁਤ ਜ਼ਿਆਦਾ ਫਾਇਦਾ, ਇੱਕ ਤਾਂ ਇਹ ਕਬਾੜ ਰੋਕਦਾ, ਕਬਾੜ ਨਹੀਂ ਉੱਪਰ ਹੋਣ ਦਿੰਦਾ, ਤੇ ਇੱਕ ਬਾਈ ਜੀ ਤੁਹਾਡੇ ਟਮਾਟਰ ਨੂੰ ਸਾਫ਼ ਰੱਖਦਾ। ਇਹ ਤੁਹਾਡੇ ਟਮਾਟਰ ਦੀ ਜਿਹੜੀ ਫਸਲ ਹੈ, ਤੁਹਾਡੇ ਟਮਾਟਰ ਨੂੰ ਖਰਾਬ ਨਹੀਂ ਹੋਣ ਦਿੰਦਾ। ਕਿਉਂਕਿ ਬਾਈ ਜੀ, ਜੇ ਆਪਾਂ ਇਦਾਂ ਬੂਟੇ ਲਾ ਦਈਏ, ਧਰਤੀ ਦੇ ਵਿੱਚ ਹੀ ਲਾ ਦਈਏ ਬਿਨਾਂ ਪਲਾਸਟਿਕ ਤੋਂ, ਤਾਂ ਆਪਣੇ ਜਿਹੜੀ ਟਮਾਟਰ ਦੀ ਫਸਲ ਹੈ, ਤਕਰੀਬਨ ਅੱਧੀ ਫਸਲ ਜ਼ਿਮੀਂਦਾਰ ਦੇ ਪੱਲੇ ਪੈਂਦੀ ਆ। ਅੱਧੀ ਫਸਲ ਹੈ ਜਿਹੜੀ ਉਹ ਮਿੱਟੀ ਦੇ ਵਿੱਚ ਟਮਾਟਰ ਦੀ ਫਸਲ ਖਰਾਬ ਹੋ ਜਾਂਦੀ ਹੈ, ਕਿਉਂਕਿ ਬਾਈ ਜੀ ਥੱਲੇ ਖੇਤ ਦੀ ਸਲਾਬ ਚੜ੍ਹਦੀ ਹੈ, ਜ਼ਮੀਨ ਦੀ ਧਰਤੀ ਦੀ ਸਲਾਬ ਚੜ੍ਹਦੀ ਹੈ, ਤਾਂ ਟਮਾਟਰ ਗਲ ਜਾਂਦਾ ਥੱਲੋਂ। ਤਾਂ ਬਾਈ ਜੀ, ਇਹ ਮੈਨੂੰ ਕਿਸਾਨ ਭਰਾ ਦਾ ਤਰੀਕਾ ਜਿਹੜਾ ਬਹੁਤ ਵਧੀਆ ਲੱਗਿਆ ਕਿ ਬਾਈ ਨੇ ਜਿਹੜਾ ਪਲਾਸਟਿਕ ਰੋਲ ਹੈ, ਇਹ ਪਲਾਸਟਿਕ ਰੋਲ ਬਾਈ ਨੇ ਲਾ ਕੇ ਮਤਲਬ ਫੇਰ ਜਿਹੜੀ ਟਮਾਟਰ ਦੀ ਫਸਲ ਹੈ ਜਿਹੜੀ ਉਹ ਫੇਰ ਤਿਆਰ ਕੀਤੀ ਹੋਈ ਆ। ਤਾਂ ਬਾਈ ਜੀ, ਆ ਦੇਖੋ, ਕੱਚੇ ਟਮਾਟਰ ਨੇ ਜਿਹੜੇ ਉਹ ਵੀ ਬਹੁਤ ਵਧੀਆ ਮਤਲਬ ਤਰੀਕੇ ਨਾਲ ਲੱਗ ਰਹੇ ਨੇ ਬੂਟਿਆਂ ਨੂੰ। ਤਾਂ ਹਜੇ ਪੱਕਣ ਦੇ ਵਿੱਚ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ। ਬਾਕੀ ਟਮਾਟਰ ਵਿੱਚ ਪੱਕ ਵੀ ਰਹੇ ਨੇ, ਪੱਕ ਕੇ ਕਿਸਾਨ ਵੀਰ ਜਿਹੜਾ ਉਹ ਮੰਡੀ ਦੇ ਵਿੱਚ ਸੇਲ ਵੀ ਕਰ ਰਿਹਾ। ਤਾਂ ਇਸ ਵੇਲੇ ਮੈਨੂੰ ਖੇਤ ਦੇ ਵਿੱਚ ਮਿਲਿਆ ਨਹੀਂ, ਤਾਂ ਮੈਂ ਆਪਣੀ ਵੀਡੀਓ ਬਣਾਉਣ ਲੱਗਿਆ ਹੋਇਆ, ਕਿਉਂਕਿ ਖੇਤ ਦੇ ਵਿੱਚ ਉਹ ਹੈਗਾ ਨਹੀਂ, ਉਹ <clears throat> ਹੋਰ ਪਾਸੇ ਕੰਮ ਕਰ ਰਿਹਾ ਕਿਸਾਨ। ਤੇ ਬਾਈ ਨਾਲ ਮੈਂ ਤੁਹਾਡੀ ਗੱਲ ਵੀ ਕਰਾਣੀ ਸੀ ਕਿ ਮੰਡੀ ਦੇ ਵਿੱਚ ਜਿਹੜਾ ਰੇਟ ਆ ਬਾਈ ਜੀ, ਪੰਦਰਾਂ ਤੋਂ ਵੀਹ ਰੁਪਏ ਕਿਲੋ ਟਮਾਟਰ ਦਾ ਜਿਹੜਾ ਰੇਟ ਹੈ, ਉਹ ਪੰਦਰਾਂ ਤੋਂ ਵੀਹ ਰੁਪਏ ਕਿਲੋ ਮੰਡੀ ਦੇ ਵਿੱਚ ਵਿਕ ਰਿਹਾ ਇਸ ਟਾਈਮ, ਹਨਾ? ਤਾਂ ਦੋਸਤੋ, ਮੰਡੀ ਦੇ ਵਿੱਚ ਆਪਾਂ ਸਮਾਨ ਲੈਣ ਜਾਂਦੇ ਆ, ਸਬਜ਼ੀ ਲੈਣ ਜਾਂਦੇ ਆ, ਟਮਾਟਰ ਜਾਂ ਕੋਈ ਹੋਰ ਸਬਜ਼ੀ ਲੈਣ ਜਾਂਦੇ ਆ, ਆਪਾਂ ਅਕਸਰ ਹੀ ਕਹਿੰਦੇ ਆ ਵੀ ਕਿ ਮੰਡੀਆਂ ਦੇ ਵਿੱਚ ਸਮਾਨ ਮਹਿੰਗਾ ਹੁੰਦਾ, ਸਬਜ਼ੀ ਮਹਿੰਗੀ ਹੁੰਦੀ ਆ। ਤਾਂ ਦੋਸਤੋ, ਇਹ ਗੱਲ ਨਾ ਕਿਹਾ ਕਰੋ, ਤੁਸੀਂ ਇਹ ਸੋਚੋ ਵੀ ਕਿਸਾਨ ਦੀ ਜਿਹੜੀ ਮਿਹਨਤ ਹੈ ਇਸ ਸਬਜ਼ੀ ਨੂੰ ਉਗਾਉਣ ਉਗਾਉਣ ਦੇ ਪਿੱਛੇ, ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਹਨਾ? ਤਾਂ ਪੰਜਾਬ ਦਾ ਅੰਨਦਾਤਾ ਕਿਸਾਨ ਆ ਦੋਸਤੋ। ਤਾਂ ਜਿਹੜੀ ਸਬਜ਼ੀ ਦੀ ਜਿਹੜੀ ਮਿਹਨਤ ਆ, ਉਹ ਕਿਸਾਨ ਨੂੰ ਬਹੁਤ ਮਿਹਨਤ ਲੱਗਦੀ ਆ ਬਾਈ ਜੀ। ਕਿਸਾਨ ਨੂੰ ਸਬਜ਼ੀ ਦੀ ਜਿਹੜੀ ਪੈਦਾਵਾਰ ਕਿਸਾਨ ਜਿਹੜਾ ਕਰਦਾ ਆ, ਤਾਂ ਆਪਾਂ ਬੜੇ ਸ਼ੌਂਕ ਨਾਲ ਕਹਿ ਦਿੰਦੇ ਆ ਕਿ ਟਮਾਟਰ ਵੀਹ ਰੁਪਏ ਕਿਲੋ ਹੈ, ਪੰਦਰਾਂ ਰੁਪਏ ਕਿਲੋ ਹੈ। ਤਾਂ ਦੋਸਤੋ, ਕੁਛ ਵੀ ਨਹੀਂ ਹੈਗਾ ਰੇਟ ਇਹ। ਆ ਦੇਖੋ ਬਾਈ ਜੀ, ਕਿੰਨੇ ਸੋਹਣੇ ਟਮਾਟਰ ਆ ਬਾਈ ਜੀ, ਮੇਰੀ ਤਾਂ ਰੂਹ ਖੁਸ਼ ਹੋ ਗਈ ਵੀਡੀਓ ਬਣਾ ਕੇ। ਤੇ ਲਾਲੋ ਲਾਲ ਪਏ ਨੇ ਬਾਈ ਜੀ ਟਮਾਟਰ ਖੇਤ ਦੇ ਵਿੱਚ। ਖੇਤ ਦੇ ਵਿੱਚ ਇੰਨੀ ਪੈਦਾਵਾਰ ਆ ਬਾਈ ਜੀ। ਆ ਦੇਖੋ, ਧੋ ਕੇ, ਇਹ ਧੋ ਧੋ ਕੇ ਮੈਂ ਖਾਊਂਗਾ ਇਸ ਟਮਾਟਰ ਨੂੰ। ਤਾਂ ਬਹੁਤ ਵਧੀਆ ਮਠਿਆਸ ਆ ਟਮਾਟਰ ਦੀ। ਤੇ ਹੋਰ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਤਕਰੀਬਨ ਸਾਰੇ ਹੀ ਤਕਰੀਬਨ ਇੰਡੀਆ ਦੇ ਵਿੱਚ ਹਰਿਆਣਾ ਪੰਜਾਬ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਟਮਾਟਰ ਯੂਜ਼ ਹੋਣ ਵਾਲਾ। ਦੇਖੋ, ਸਭ ਤੋਂ ਵਧੀਆ ਗੱਲ ਤਾਂ ਇਹ ਹੈ ਦੋਸਤੋ ਕਿ ਇਹ ਮੌਸਮੀ ਖੇਤੀ ਹੈ। ਦੇਖੋ, ਹੁਣ ਇਹ ਸਿਆਲ ਦੀ ਖੇਤੀ ਹੈ, ਸਿਆਲ ਦੇ ਵਿੱਚ ਇਹਦੇ 'ਚ ਨਾ ਤਾਂ ਕੋਈ ਸਪਰੇਅ ਹੋਇਆ। ਤੇ ਬਾਈ ਨੂੰ ਮੈਂ ਪੁੱਛਿਆ ਸੀ, ਬਾਈ ਕਹਿੰਦਾ ਵੀ ਨਾ ਤਾਂ ਮੈਂ ਇਹਦੇ ਤੇ ਕੋਈ ਸਪਰੇਅ ਕੀਤੀ, ਜੇ ਕੀਤੀ ਵੀ ਹੈ ਤਾਂ ਇੱਕ ਦੋ ਸਪਰੇਅ ਕੀਤੀ ਆ, ਉਹ ਵੀ ਕੋਈ ਮਾੜੀ ਮੋਟੀ ਸੁੰਡੀ ਦੀ ਜਾਂ ਕੀੜੇ ਕੰਡੇ ਦੀ, ਕਿਉਂਕਿ ਸਿਆਲ ਦੇ ਵਿੱਚ ਤਾਂ ਵੈਸੇ ਵੀ ਸੁੰਡੀ ਨਹੀਂ ਲੱਗਦੀ ਹੈਗੀ। ਆ ਦੇਖ ਲਓ ਦੋਸਤੋ, ਟਮਾਟਰ ਦਾ ਰੰਗ ਲਾਲ ਪਿਆ ਬਾਈ ਜੀ, ਟਮਾਟਰ ਦਾ ਰੰਗ ਆ ਜਿਹੜਾ ਉਹ ਕਲਰ ਲਾਲ ਪਿਆ, ਸ਼ੁੱਧ ਪਿਓਰ ਲਾਲ ਟਮਾਟਰ ਦੀ ਖੇਤੀ ਹੈ ਬਾਈ ਜੀ। ਤੇ ਦੋਸਤੋ, ਬਹੁਤ ਸਾਰੇ ਲੋਕ ਗੱਲਾਂ ਕਰਦੇ ਨੇ ਕਿ ਟਮਾਟਰ ਮਹਿੰਗਾ ਹਨਾ, ਤਾਂ ਕੁਝ ਵੀ ਨਹੀਂ ਹੈਗਾ ਦੋਸਤੋ ਮਹਿੰਗਾ। ਟਮਾਟਰ ਦੀ ਬਹੁਤ ਮਤਲਬ ਮਿਹਨਤ ਹੈ ਯਾਰ ਕਿਸਾਨ ਦੀ। ਟਮਾਟਰ ਦੀ ਪੈਦਾਵਾਰ ਉਗਾਉਣ ਦੇ ਵਿੱਚ ਵੀ ਬਹੁਤ ਸਾਰੀ ਮਿਹਨਤ ਹੈ ਕਿਸਾਨ ਦੀ। ਤਾਂ ਦੋਸਤੋ, ਆਪਣੇ ਹਰ ਇੱਕ ਘਰ ਦੇ ਵਿੱਚ ਆਪਾਂ ਟਮਾਟਰ ਦੀ ਟਮਾਟਰ ਯੂਜ਼ ਕਰਦੇ ਨੇ ਹਨਾ, ਸਬਜ਼ੀਆਂ ਦੇ ਵਿੱਚ, ਅਲੱਗ-ਅਲੱਗ ਡਿਸ਼ਾਂ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰਦੇ ਨੇ। ਆ ਦੇਖੋ ਬਾਈ ਜੀ, ਤੁਸੀਂ ਪਹਿਲਾਂ ਬੂਟਿਆਂ ਤੇ ਨਿਗਾਹ ਮਾਰ ਲਓ। ਆ ਦੇਖੋ, ਥੋੜੇ ਹੀ ਮਤਲਬ ਦਿਖ ਰਹੇ ਨੇ ਤੁਹਾਨੂੰ ਕਿ ਕੋਈ ਐਸਾ ਹੀ ਟਮਾਟਰ ਹੋਏਗਾ ਜਿਹੜਾ ਨਹੀਂ ਪੱਕਿਆ ਹੈਗਾ, ਤਾਂ ਬਾਕੀ ਤਕਰੀਬਨ ਨੇ ਜਿਹੜੇ ਉਹ ਪੱਕ ਰਹੇ ਨੇ ਟਮਾਟਰ। ਜਿਹੜੇ ਅਜੇ ਛੋਟੇ ਨੇ ਉਹ ਹਜੇ ਟਾਈਮ ਲੈਣਗੇ। ਇਹ ਤਕਰੀਬਨ ਹੋ ਸਕਦਾ ਕਿਸਾਨ ਵੀਰ ਦੀ ਜਦੋਂ ਟਮਾਟਰ ਦੀ ਹੋਰ ਅੱਗੇ ਮਤਲਬ ਦਿਨ ਲੰਘ ਜਾਣ, ਇਹਨੂੰ ਮਹੀਨਾ ਦੋ ਮਹੀਨੇ ਲੰਘ ਜਾਣ, ਤਾਂ ਹੋਰ ਇਹਦੀ ਮਤਲਬ ਜਿਹੜਾ ਜਿਹੜਾ ਰੇਟ ਹੈ ਇਹਦਾ ਹੋਰ ਵੱਧ ਜੇ ਟਮਾਟਰ ਦਾ। ਕਿਉਂਕਿ ਬਾਈ ਜੀ ਟਮਾਟਰ ਦੀ ਜਿਹੜੀ ਪੈਦਾਵਾਰ ਹੈ ਨਾ, ਬਹੁਤ ਅੱਛੀ ਪੈਦਾਵਾਰ ਇਸ ਵਾਰ। ਕਈ ਜਗ੍ਹਾ ਤੇ, ਕਈ ਪੰਜਾਬ ਦੀ ਧਰਤੀ ਤੇ ਕਈ ਥਾਂ ਦੇ ਵਿੱਚ ਤਾਂ ਗੜੇਮਾਰੀ ਹੋਈ ਹੈ, ਬਹੁਤ ਜ਼ਿਆਦਾ ਬਰਫ਼ਬਾਰੀ ਹੋਈ ਹੈ, ਤਾਂ ਕਈ ਜਗ੍ਹਾ ਤਾਂ ਟਮਾਟਰ ਦੀ ਫਸਲ ਹੈ ਜਿਹੜੀ ਉਹ ਬਿਲਕੁਲ ਤਬਾਹ ਹੋ ਗਈ ਹੈ। ਇੱਕ ਪਾਸੇ ਤਾਂ ਰੱਬ ਵੈਰੀ ਹੈ ਦੋਸਤੋ ਦੋਸਤੋ ਦੂਜੇ ਪਾਸੇ ਸਰਕਾਰ ਹਨਾ, ਲੋਕ ਜ਼ਿਮੀਂਦਾਰ ਜਿਹੜੇ ਭਰਾ ਨੇ ਸਾਡੇ ਉਹ ਧਰਨਿਆਂ ਤੇ ਬੈਠੇ ਨੇ, ਤਾਂ ਦੂਜੇ ਪਾਸੇ ਰੱਬ ਵੀ ਵੈਰੀ ਹੋ ਜਾਂਦਾ ਲੋਕੋ, ਲੋਕਾਂ ਦਾ, ਕਿਸਾਨਾਂ ਦਾ ਵੈਰੀ ਹੋ ਜਾਂਦਾ ਦੋਸਤੋ ਰੱਬ ਵੀ। ਤਾਂ ਦੇਖੋ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ ਇੱਕ ਦੋ ਦਿਨਾਂ ਦੇ ਵਿੱਚ, ਇਹ ਜਿਹੜੇ ਇੱਕ ਦੋ ਦਿਨ ਲੰਘਿਆ ਇਹਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਤਾਂ ਪਾਣੀ ਖੜਿਆ ਖੇਤਾਂ ਦੇ ਵਿੱਚ। ਤਾਂ ਮੈਂ ਪਾਣੀ ਦੇ ਵਿੱਚ ਹੀ ਇਹ ਵੀਡੀਓ ਬਣਾ ਰਿਹਾ ਤੁਹਾਡੇ ਤੱਕ, ਤੁਹਾਨੂੰ ਲੈ ਕੇ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਜਿਹੜੀ ਖੇਤੀਬਾੜੀ ਦੀ ਉਹ ਮੈਂ ਤੁਹਾਡੇ ਤੱਕ ਪਹੁੰਚਾਉਂਦਾ ਰਹੂੰਗਾ। ਤੁਸੀਂ ਵੀ ਦੋਸਤੋ ਜੇਕਰ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣਾ ਚੈਨਲ ਪਲੀਜ਼ ਦੋਸਤੋ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਸਾਨੂੰ ਹੌਸਲਾ ਮਿਲਦਾ ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਵੀਡੀਓ, ਤਾਂ ਕਿ ਅਸੀਂ ਹੋਰ ਇਦਾਂ ਦੀ ਵੀਡੀਓ ਤੁਹਾਡੇ ਤੱਕ ਵਧੀਆ ਵਧੀਆ ਸਬਜ਼ੀ ਰਿਲੇਟਡ ਪਾਉਂਦੇ ਰਹੀਏ। ਧੰਨਵਾਦ।